The Daily India News.
ਜੀ, ਤੁਸੀਂ ਆਪ ਦਾ ਦੇਖ ਰਹੇ ਹੋ ਆਪਦਾ ਹਰਮਨ ਪਿਆਰਾ ਚੈਨਲ the daily India news. ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਕ੍ਰਾਈਮ ਰਿਪੋਰਟਰ ਹੀਰਾ ਸਿੰਘ ਤਲਵੰਡੀ। ਇਸ ਵੇਲੇ ਮੌਜੂਦ ਹੈ ਜੀ ਆਪਾਂ ਪਿੰਡ ਮੱਧੂ ਛਾਂਗਾ। ਤੇ ਰੰਧਾਵਾ ਜੀ, ਅੱਜ ਤੁਸੀਂ ਜਿਹੜਾ ਪਾਠ ਕਰਾਇਆ, ਇਸ ਸ਼ੁਕਰਾਨੇ ਵਜੋਂ ਕਰਾਉਣੇ ਆ ਜਾਂ ਹਰ ਸਾਲ ਕਰਾਉਣੇ ਆ? ਇਹਦੇ ਸੰਬੰਧੀ ਦੋ ਥੋੜ੍ਹੀ ਜਿਹੀ ਬਾਈਟ ਦਿਓ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਖਵਿੰਦਰ ਸਿੰਘ ਰੰਧਾਵਾ ਮੱਧੂ ਛੰਗਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅਸੀਂ ਵੇਖੋ ਜੀ ਹਰ ਸਾਲ ਦੀ ਤਰ੍ਹਾਂ ਵੇਖੋ ਜੀ ਗੁਰੂ ਦਾ ਸ਼ੁਕਰਾਨਾ ਕਰਦੇ ਹਾਂ। ਹਰ ਸਾਲ ਹੀ ਹਰ ਸਾਲ ਹੀ ਵੇਖੋ ਜੀ ਆਪਾਂ ਖੁਸ਼ੀ ਦੇ ਵੱਲੋਂ ਵੇਖੋ ਜੀ ਅਖੰਡ ਪਾਠ ਸਾਹਿਬ ਕਰਾਇਆ ਜਾਂਦਾ ਜੀ।
ਅੱਛਾ ਜੀ।
ਹਾਂਜੀ,
ਤੇ ਰੰਧਾਵਾ ਸਾਹਿਬ, ਚਲੋ ਇਹ ਤਾਂ ਗੱਲ ਹੋ ਗਈ ਜੀ, ਮਹਾਰਾਜ ਦਾ ਨਾਮ ਲੈਣਾ ਚਾਹੀਦਾ। ਤੇ ਤੁਸੀਂ ਇੱਕ ਯੰਗਸਟਰ ਹੋ, ਅਹੁਦੇਦਾਰ ਵੀ ਹੋ ਆਪਣੀ ਜਥੇਬੰਦੀ ਦੇ, ਤੇ ਜੋ ਸਾਡੇ ਕਿਸਾਨ ਭਰਾਵਾਂ ਨਾਲ ਜੋ ਹੋਇਆ, ਉਹ ਤਾਂ ਜੇ ਕੋਈ ਬੰਦਾ ਜ਼ਮੀਰ ਵਾਲਾ ਹੋਵੇ ਤਾਂ ਉਹਦੀ ਸੁਣਾਉਣ ਲੱਗਿਆ ਵੀ ਅੱਖ ਚੋਂ ਹੰਝੂ ਵਗ ਜਾਣਾ। ਤੇ ਕੀ ਕਹਿਣਾ ਚਾਹੁੰਦੇ ਹੋ ਵੀ ਅੱਜ ਤੱਕ ਇਹ ਕੰਮ ਸ਼ਾਇਦ ਬੀਜੇਪੀ ਵੀ ਨਹੀਂ ਕੀਤਾ ਜਿਹੜਾ ਰੂਲਿੰਗ ਪਾਰਟੀ ਨੇ ਕੀਤਾ?
ਬਿਲਕੁਲ ਜੀ। ਸਭ ਤੋਂ ਪਹਿਲਾਂ ਤਾਂ ਵੇਖੋ ਜੀ ਮੈਂ ਇਹ ਗੱਲ ਕਹਿੰਦਾ, ਜਿਹੜਾ ਉੱਨੀ ਤਰੀਕ ਵਾਲੇ ਦਿਨ ਵੇਖੋ ਜੀ ਧੋਖੇ ਦੇ ਨਾਲ ਸਾਡੇ ਕਿਸਾਨਾਂ ਨੂੰ ਸੱਦ ਕੇ ਤੇ ਕਿਸਾਨਾਂ ਦੇ ਨਾਲ ਵੇਖੋ ਜੀ ਪਿੱਠ ਤੇ ਛੁਰਾ ਮਾਰਿਆ ਜੀ। ਉਸ ਦਿਨ ਵੇਖੋ ਜੀ ਇੱਕ ਧੋਖੇ ਦੇ ਨਾਲ ਸੱਦ ਕੇ ਤੇ ਇਹਨਾਂ ਵੇਖੋ ਜੀ ਸਾਡੇ ਜਿਹੜੇ ਕਿਸਾਨ ਆਗੂ ਸੀ ਸਾਰਿਆਂ ਨੂੰ ਇਹਨਾਂ ਨੇ ਅਰੈਸਟ ਕੀਤਾ ਜੀ।
ਠੀਕ ਹੈ ਜੀ, ਠੀਕ ਹੈ।
ਤੇ ਦੂਸਰਾ ਵੇਖੋ ਜੀ ਇਸ ਤੋਂ ਇਲਾਵਾ ਵੇਖੋ ਜੀ ਜੋ ਸਾਡਾ ਸ਼ੰਭੂ ਮਤਲਬ ਕਿ ਬਾਰਡਰ ਤੇ ਵੇਖੋ ਜੀ ਸਾਡਾ ਧਰਨਾ ਚੱਲ ਰਿਹਾ ਸੀ ਤੇ ਉੱਥੇ ਵੇਖੋ ਜੀ ਬਹੁਤ ਇਹਨਾਂ ਨੇ ਘਟੀਆ ਹਰਕਤਾਂ ਕੀਤੀਆਂ, ਕਿਸਾਨਾਂ ਦੀਆਂ ਵੇਖੋ ਜੀ ਟਰਾਲੀਆਂ ਚੋਰੀਆਂ ਕੀਤੀਆਂ। ਇਸ ਤੋਂ ਇਲਾਵਾ ਵੇਖੋ ਜੀ ਉਹਨਾਂ ਦੇ ਏਸੀ ਮਤਲਬ ਕਿ ਇਸ ਤੋਂ ਇਲਾਵਾ ਜਿਹੜੇ ਵੀ ਉਹਨਾਂ ਦੇ ਵਰਤੋਂ ਦੇ ਸਮਾਨ ਸੀ ਸਾਰੇ ਵੇਖੋ ਜੀ ਚੋਰੀ ਕਰ ਲਿੱਤੇ ਗਏ। ਤੇ ਇਹਦੇ ਵਿੱਚ ਵੇਖੋ ਜੀ ਇਹਨਾਂ ਦੇ ਕੁਝ ਆਮ ਪਾਰਟੀ ਦੇ ਆਗੂ ਉਹ ਵੀ ਵਿੱਚ ਵੇਖੋ ਜੀ ਉਹ ਸ਼ਰੇਆਮ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹੋ ਆਗੂਆਂ ਨੇ ਚੋਰੀ ਕੀਤੀਆਂ, ਉਹਨਾਂ ਦੇ ਘਰੋਂ ਬਰਾਮਦ ਵੀ ਹੋ ਗਈਆਂ ਜੀ।
ਹਾਂਜੀ।
ਪਿੰਡ ਵੱਲ ਨੂੰ ਭੱਜਦਾ।
ਹਾਂਜੀ।
ਹੁਣ ਇਸ ਟਾਈਮ ਆਮ ਆਦਮੀ ਪਾਰਟੀ ਦੀ ਸਮਝੋ ਵੀ ਅੰਤ ਕਿਨਾਰੇ ਹੋ ਗਿਆ ਵਾ, ਅੰਤ ਆਉਣ ਵਾਲਾ ਹੈ। ਤੁਸੀਂ ਇੱਕ ਅੱਗੇ ਹੁਣ ਤੱਕ ਆਮ ਆਦਮੀ ਪਾਰਟੀ ਦਾ ਨਾਂ ਸੁਣਿਆ ਹੋਵੇਗਾ, ਪਰ ਹੁਣ ਅੱਜ ਤੋਂ ਬਾਅਦ ਇੱਕ ਤੁਸੀਂ ਟੀਸੀਪੀ ਪਾਰਟੀ ਸੁਣੋਗੇ, ਟਰਾਲੀ ਚੋਰ ਪਾਰਟੀ।
ਇੱਕ ਵਾਰੀ ਰਿਪੀਟ ਕਰ ਦਿਓ।
ਟੀਸੀਪੀ ਪਾਰਟੀ, ਟਰਾਲੀ ਚੋਰ ਪਾਰਟੀ।
ਅੱਛਾ ਜੀ। ਅੱਛਾ ਜੀ।
ਇਹ ਆਮ ਆਦਮੀ ਪਾਰਟੀ ਨੂੰ ਸਾਡੇ ਵੱਲੋਂ ਦਿੱਤਾ ਹੋਇਆ ਇੱਕ ਕਿਤਾਬ ਹੈ।
ਅੱਛਾ ਜੀ।
ਹਾਂਜੀ, ਜੋ ਕੁਝ ਉਹਨਾਂ ਨੇ ਉੱਨੀ ਤਰੀਕ ਨੂੰ ਕੀਤਾ ਹੈ, ਜੋ
ਅੱਛਾ ਜੀ। ਇਹ ਖਿਤਾਬ ਪਰਸਨਲੀ ਤੁਹਾਡੀ ਜਥੇਬੰਦੀ ਵੱਲੋਂ ਦਿੱਤਾ ਗਿਆ?
ਇਹ ਪੰਜਾਬੀਆਂ ਵੱਲੋਂ ਦਿੱਤਾ ਗਿਆ, ਇਹ ਪੰਜਾਬੀਆਂ ਵੱਲੋਂ ਦਿੱਤਾ।
ਠੀਕ ਹੈ ਜੀ। ਸਮੂਹ ਪੰਜਾਬ ਦੇ ਕਿਸਾਨਾਂ ਵੱਲੋਂ।
ਹਾਂਜੀ ਹਾਂਜੀ
ਠੀਕ ਹੈ। ਤੇ ਰੰਧਾਵਾ ਜੀ, ਪ੍ਰਧਾਨ ਜੀ, ਕਿ ਫਿਰ ਇੱਕ ਉਹ ਕਹਿੰਦੇ ਨਾ ਵੀ ਨੋ ਨੌਲੇਜ ਵਿਦਆਊਟ ਕਾਲਜ।
ਜੀ।
ਠੀਕ ਆ। ਇਹਨਾਂ ਦਾ ਇੱਕ ਮੈਂ ਚਲੋ ਮਾਣਯੋਗ ਕਹਿ ਦੇਣਾ ਕਿ ਜਿਹੜੇ ਇਹਨਾਂ ਦੇ ਐਮ ਐਲ ਏ ਸਾਹਿਬ ਨੇ ਕਹਿੰਦੇ ਵੀ ਭਾਜੀ ਇਹ ਟਰਾਲੀਆਂ ਦੀਆਂ ਨਿੱਕੀ ਨਿੱਕੀ ਚੋਰੀਆਂ ਸੰਬੰਧੀ ਵੀ ਅਸੀਂ ਹੁਣ ਪੜਤਾਲਾਂ ਕਰਾਈਏ, ਤੇ ਉਹ ਭਰਾ ਨੂੰ ਸਮਝਾਓ ਕਰੋ ਵੀ ਤਿੰਨ ਲੱਖ ਰੁਪਈਏ ਦੀ ਟਰਾਲੀ ਬਣ ਰਹੀ ਹੈ ਮਾੜੀ ਤੋਂ ਮਾੜੀ।
ਵੇਖੋ ਜੀ, ਟਰਾਲੀਆਂ ਇਹਨਾਂ ਵਾਸਤੇ ਨਿੱਕੀ ਚੋਰੀ ਹੁੰਦੀ। ਕਹਿੰਦੇ ਚੋਰੀ ਪੰਜੀ ਦੀ ਵੀ ਉਨੀ ਹੈ, ਚੋਰੀ ਲੱਖ ਦੀ ਵੀ ਤੇ ਚੋਰੀ ਕੱਖ ਦੀ ਵੀ ਜਿਹੜੀ ਇੱਕ ਮਾਇਨੇ ਰੱਖਦੀ। ਚੋਰ ਚੋਰ ਹੀ ਖਵਾਵੇਗਾ।
ਜੀ।
ਇਹਨਾਂ ਵਾਸਤੇ ਨਿੱਕੀ ਹੋ ਗਈ। ਇੱਕ ਕਿਸਾਨ ਜਿਹਦੀ ਏਡਾ ਵੱਡਾ ਨੁਕਸਾਨ ਹੋ ਗਿਆ, ਜਿਨ੍ਹਾਂ ਨੂੰ ਇੰਨਾ ਵੱਡਾ ਖਮਿਆਜਾ ਭੁਗਤਣਾ ਪਿਆ, ਉਹਨਾਂ ਨੂੰ ਪੁੱਛ ਕੇ ਵੇਖਣ ਵੀ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੈ, ਇਹਨਾਂ ਵਾਸਤੇ ਨਿੱਕੀ ਜਿਹੀ ਚੋਰੀ ਹੋਵੇਗੀ।
ਹਾਂਜੀ।
ਪਰ ਕਹਿੰਦੇ ਆ ਵੀ ਕੋਈ ਦਾਇਰਾ ਹੁੰਦਾ ਵਾ, ਕਈ ਵਾਰੀ ਕਾਮਯਾਬੀ ਹਾਸਲ ਕਰਨ ਵਾਸਤੇ ਬੜਾ ਸਮਾਂ ਲੱਗਦਾ ਤੇ ਬੰਦਾ ਜਦੋਂ ਅਰਸ਼ ਤੋਂ ਫਰਸ਼ ਤੇ ਡਿੱਗਦਾ, ਉਹ ਪਲ ਵਿੱਚ ਡਿੱਗਦਾ।
ਜੀ। ਅੱਛਾ ਜੀ।
ਅਸੀਂ ਢੇਮ ਸੁੱਟਦੇ ਆ ਨਾ, ਤਾਂ ਨੂੰ ਬੜੀ ਔਖੀ ਜਾਂਦੀ ਹੈ, ਜਦੋਂ ਥੱਲੇ ਨੂੰ ਆਉਂਦੀ ਉਹਦੀ ਗਤੀ ਜਿਹੜੀ ਵੱਧ ਜਾਂਦੀ ਹੈ।
ਅੱਛਾ ਜੀ।
ਇਹ ਉੱਪਰ ਨੂੰ ਵੀ ਬੜੀ ਛੇਤੀ ਗਏ ਨੇ ਤੇ ਇਹਨਾਂ ਨੇ ਜੋ ਕੁਝ ਪੰਜਾਬੀਆਂ ਦੇ ਨਾਲ ਕੀਤਾ, ਜੋ ਕੁਝ ਪੰਜਾਬੀਆਂ ਦੇ ਨਾਲ ਇਹਨਾਂ ਦਾ ਵਿਵਹਾਰ ਰਿਹਾ ਵਾ, ਇਹ ਮੇਰੇ ਕੋਲ ਲਿਖਾ ਕੇ ਲੈ ਲਓ ਵੀ ਜਿੱਡੀ ਛੇਤੀ ਇਹ ਤਾਂਹ ਨੂੰ ਗਏ ਨੇ, ਉਹ ਤੋਂ ਦੂਣੀ ਗਤੀ ਦੇ ਨਾਲ ਇਹ ਥੱਲੇ ਨੂੰ ਆਉਣਗੇ। ਆਉਣ ਵਾਲਾ ਸਮਾਂ ਜਿਹੜਾ ਹੈ ਨਾ, ਪੰਜਾਬੀ ਕਦੇ ਆਪਣਾ ਆਪਣੇ ਉੱਤੇ ਹੋਈ ਵਧੀਕੀ ਭੁੱਲਦੇ ਨਹੀਂਗੇ। ਇਹ ਪੰਜਾਬ ਦੀ ਮਿੱਟੀ ਦੀ ਖਾਸੀਅਤ ਹੈ।
ਜੀ।
ਆਉਣ ਵਾਲਾ ਸਮਾਂ, ਮੈਂ ਪੰਜਾਬ ਦੇ ਸੀ ਐਮ ਨੂੰ ਇਹ ਗੱਲ ਕਹਿਣਾ ਵੀ ਆਉਣ ਵਾਲਾ ਸਮਾਂ ਜਿਹੜਾ ਉਹ ਚੇਤੇ ਰੱਖ ਲਵੇ ਵੀ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਪੰਜਾਬੀ ਉਹਨੂੰ ਬੜਾ,
ਇਹ ਤੇ ਇੰਗਲੈਂਡ ਵਾਲਿਆਂ ਨੂੰ ਪਤਾ ਜੀ। ਜੀ। ਪਰ ਮਾਨ ਸਾਹਿਬ ਤਾਂ ਕਹਿੰਦੇ ਜੀ ਮੈਂ ਕਿਸਾਨ ਦਾ ਪੁੱਤ ਆ, ਮੈਂ ਤਾਂ ਰਹਿਣਾ ਪੈਲੀਆਂ 'ਚ, ਇਹਨਾਂ ਨੂੰ ਪਤਾ ਹੀ ਕੱਖ ਨਹੀਂ ਗਾ।
ਉਹ ਪਤਾ ਨਹੀਂ ਕਿੱਥੇ ਰਹਿੰਦਾ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹੈ। ਜੇ ਉਹ ਕਹਿੰਦੇ ਆ ਵੀ ਸੈਂਟਰ ਦੇ ਨਾਲ ਮੱਥਾ ਲੱਗਾ ਸੀ, ਫਿਰ ਸੈਂਟਰ ਜਾਣ ਦਾ ਕਿਸਾਨ ਜਾਂਦੇ, ਇਹਨਾਂ ਨੂੰ ਵਿੱਚ ਆਉਣਾ ਆਉਣ ਦੀ ਲੋੜ ਹੀ ਨਹੀਂ ਸੀ। ਜੇ ਕਿਸਾਨ ਦਾ ਪੁੱਤ ਸੀ ਨਾ, ਕਿਸਾਨਾਂ ਦੀ ਹਮਾਇਤ ਕਰਦਾ ਨਹੀਂ ਕਰਨੀ ਸੀ ਤੇ ਕਿਸਾਨਾਂ ਦੀ ਹਮਾਇਤ ਨਹੀਂ ਸੀ ਕਰਨੀ, ਕਮ ਸੇ ਕਮ ਕਿਸਾਨਾਂ ਦੇ ਨਾਲ ਇਹ ਧੱਕੇਸ਼ਾਹੀ ਵੀ ਨਾ ਕਰਦਾ।
ਹੁਣ ਤਾਂ ਮੈਂ ਚਲੋ ਆਪੋਜੀਸ਼ਨ ਪਾਰਟੀ ਨੇ ਇਲਜ਼ਾਮ ਤਾਂ ਲਾਉਣੇ ਹੁੰਦੇ ਆ, ਆਪੋਜੀਸ਼ਨ ਨੇ ਤਾਂ ਇਹ ਕਹਿ ਤਾ ਕਿ ਇਹ ਪੰਜਾਬ ਬੀਜੇਪੀ ਦੀ ਬੀ ਟੀਮ ਤੇ ਕੀ ਛੱਡੋ ਵੀ ਇਹ ਬੀਜੇਪੀ ਦੀ ਨਾਲ ਦੀ ਪਾਰਟੀ ਚੱਲਣ ਡਈ ਆ,
ਬਿਲਕੁਲ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਜੀ, ਬਿਲਕੁਲ ਬੀਜੇ ਬਿਲਕੁਲ ਬੀ ਟੀਮ ਨਹੀਂ ਗੀ, ਇਹ ਬੀਜੇਪੀ ਹੀ ਹੈ, ਉਹਦਾ ਦੂਜਾ ਰੂਪ ਹੈ।
ਵੀ ਬੀ ਟੀਮ ਨਹੀਂ ਗੀ। ਹਾਂਜੀ ਹਾਂਜੀ।
ਹਾਂਜੀ ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ।
ਤੇ ਪ੍ਰਧਾਨ ਜੀ, ਫਿਰ ਜਿਹੜਾ ਆਪਾਂ ਇਹ ਵੀ ਕਹਿ ਲਈਏ ਕਹਿੰਦੇ ਜੀ ਮਤਲਬ ਜੇ ਮੈਂ ਡਰ ਕੇ ਮੀਟਿੰਗ ਨਹੀਂ ਦਿੱਤੀ ਜਾਂ ਚਲੋ ਇਸ ਤੁਸੀਂ ਇੱਕ ਮੈਂ ਤੁਹਾਨੂੰ ਸਵਾਲ ਹੋਰ ਕਰਦਾ ਕਿ ਤੁਸੀਂ ਇਸ ਅੱਜ ਦੇ ਸੰਸਾਰ ਦੇ ਵਿੱਚ, ਭਾਰਤ ਦੇ ਵਿੱਚ ਮੀਡੀਆ ਦੀ ਭੂਮਿਕਾ ਨੂੰ ਕੀ ਵੇਖਦੇ ਹੋ ਔਰ ਮੀਡੀਆ ਦੀ ਭੂਮਿਕਾ ਨੂੰ ਕਿਵੇਂ ਵੇਖਦੇ ਹੋ ਔਰ ਤੁਸੀਂ ਇਹਦਾ ਕੀ ਯੋਗਦਾਨ ਵੇਖਦੇ ਹੋ?
ਵੇਖੋ ਮੀਡੀਆ, ਵੇਖੋ ਜੀ ਇੱਕ ਗੱਲ ਆ, ਮੀਡੀਆ ਜਿਹੜਾ ਹੈ ਨਾ, ਮੀਡੀਆ ਇੱਕ ਇਹੋ ਜਿਹੀ ਚੀਜ਼ ਹੈ ਵੀ ਜਿਹੜਾ ਜਿਵੇਂ ਕਹਿ ਦਿੰਦੇ ਨਾ ਕਿਸੇ ਬੰਦੇ ਦੇ ਕੋਲ ਇੱਕ ਇਹੋ ਜਿਹੀ ਪਾਵਰ ਹੁੰਦੀ ਆ ਜਿਹੜਾ ਬੰਦੇ ਨੂੰ ਕੁਝ ਵੀ ਬਣਾ ਸਕਦਾ।
ਹਾਂਜੀ,
ਮੀਡੀਆ ਇੱਕ ਇਹੋ ਜਿਹੀ ਹੈ, ਜੇ ਤੇ ਇਹਦੀ ਸਹੀ ਵਰਤੋਂ ਕੀਤੀ ਜਾਵੇ ਤੇ ਇਹ ਮੀਡੀਆ ਜਿਹੜਾ ਸੱਚ ਬਿਆਨ ਕਰੇ ਜਾਂ ਸੱਚ, ਤੇ ਫਿਰ ਆਉਣ ਵਾਲੀ ਸਰਕਾਰ ਦਾ ਚਿਹਰਾ ਦੁਨੀਆ ਤੱਕ ਆ ਜਾਏਗਾ। ਹੁਣ ਮੀਡੀਆ ਇਸ ਟਾਈਮ ਬਹੁਤ ਜ਼ਿਆਦਾ, ਭਾਵੇਂ ਤੁਸੀਂ ਵੀ ਮੀਡੀਆ ਦੇ ਨਾਲ ਜੁੜੇ ਹੋਏ ਹੋ, ਪਰ ਇਹਦੇ ਵਿੱਚ ਕੋਈ ਦੋ ਰਾਇਵਾਂ ਨਹੀਂ ਗੀਆਂ, ਪਰ ਕੁਝ ਮੀਡੀਆ ਜਿਹੜਾ ਹੱਦੋਂ ਵੱਧ ਵਿਕਾਊ ਹੋ ਚੁੱਕਾ, ਉਹ ਬੋਲਦੇ ਉਹ ਨੇ ਜੋ ਕੁਝ ਬੁਲਾਇਆ ਜਾਂਦਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਠੀਕ ਹੈ।
ਪਰ ਅਜੇ ਵੀ ਇਸ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ, ਇਸ ਆਵਾਜ਼ ਨੂੰ ਮਿਟਾਇਆ ਨਹੀਂ ਜਾ ਸਕਦਾ। ਅਜੇ ਵੀ ਤੁਹਾਡੇ ਵਰਗੇ ਜਾਂ ਹੋਰ ਇਹੋ ਜਿਹੇ ਚੈਨਲ ਹੈਗੇ ਨੇ ਜਿਹੜੇ ਸੱਚ ਦੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਂਦੇ ਨੇ। ਤੇ ਮੈਂ ਇਹ ਗੱਲ ਕਹਿੰਦਾ ਵੀ ਇਹਨਾਂ ਦੇ ਦਿਲ 'ਚ ਹੈ ਵੀ ਇਹ ਅੰਦੋਲਨ ਖਤਮ ਕਰ ਦਿੱਤਾ ਇਹਨਾਂ ਨੇ, ਉੱਥੋਂ ਤੰਬੂ ਪੁੱਟ ਦਿੱਤੇ ਨੇ, ਸ਼ੈੱਡ ਪੁੱਟ ਦਿੱਤੇ ਨੇ, ਟਰਾਲੀਆਂ ਖੇਡ ਦਿੱਤੀਆਂ, ਸਾਰਾ ਕੁਝ ਆ, ਇਹ ਅੰਦੋਲਨ ਖਤਮ ਨਹੀਂ ਹੋਇਆ। ਇਹ ਤਾਂ ਅਜੇ ਸਮਝੋ ਵੀ ਇੱਕ ਨਵੇਂ ਅੰਦੋਲਨ ਦੀ ਸ਼ੁਰੂਆਤ ਹੋ ਗਈ।
ਆਗਾਜ਼ ਆ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਨਵੇਂ ਅੰਦੋਲਨ ਦਾ ਆਗਾਜ਼ ਹੋ ਗਿਆ। ਹੁਣ ਪੰਜਾਬੀਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਹੁਣ ਇਹ ਇੱਕ ਇਹੋ ਜਿਹਾ ਇਹਨਾਂ ਦੇ ਕੋਲ ਬਹਾਨਾ ਮਿਲ ਗਿਆ ਵਾ ਵੀ ਇਹ ਹੁਣ ਮੂੰਹ ਤੋੜ ਜਵਾਬ ਦੇਣਗੇ ਆਉਣ ਵਾਲੇ ਸਮੇਂ ਦੀ।
ਮੇਰਾ ਕਹਿਣ ਤੋਂ ਭਾਵ ਇਹ ਸੀਗਾ ਕਿ ਤੁਸੀਂ ਜਾਣਦੇ ਹੋ ਅੱਜ ਤੱਕ ਮੀਡੀਆ ਬੇਬਾਕੀ ਨਾਲ ਗੱਲ ਕਰਦਾ, ਚਲੋ ਕੁਝ ਵਿਕਾਊ ਵੀ ਨੇ ਜਦੋਂ ਸਾਡੇ ਵਿੱਚ ਜਿਹੜੀਆਂ ਕਾਲੀਆਂ ਭੇਡਾਂ, ਮੈਂ ਇਸ ਗੱਲ ਨੂੰ ਮੰਨਦਾ, ਠੀਕ ਹੈ ਜੀ।
ਹਾਂਜੀ ਹਾਂਜੀ ਬਿਲਕੁਲ।
ਪਰ ਹੁਣ ਵੇਖੋ ਮੀਡੀਆ ਨੂੰ ਧਮਕੀਆਂ ਮਿਲਣੀਆਂ, ਉਹਨਾਂ ਦੇ ਕੈਮਰੇ ਤੋੜੇ ਜਾਣੇ, ਉਹਨਾਂ ਦੇ ਝੂਠੇ ਕੇਸ ਪਾਏ ਜਾਣੇ।
ਨਹੀਂ, ਸੱਚ ਨੂੰ ਫਾਂਸੀ ਹੁੰਦੀ ਆਈ ਆ, ਸੱਚ ਨੂੰ ਫਾਂਸੀ ਆ। ਮੈਂ ਇੱਕ ਗੱਲ ਮੀਡੀਆ ਵਾਸਤੇ ਵੀ ਕਹਿਣਾ ਵਾਂ ਵੀ ਇੱਕ ਸੋਚ ਹੈ। ਸੁਰਜੀਤ ਪਾਤਰ ਕਹਿੰਦਾ, ਇੰਨਾ ਸੱਚ ਵੀ ਨਾ ਬੋਲ ਕੇ ਤੂੰ ਇਕੱਲਾ ਰਹਿ ਜਾਵੇਂ, ਚਾਰ ਕੁ ਬੰਦੇ ਛੱਡ ਲੈ ਮੋਢਾ ਦੇਣ ਲਈ। ਜਦੋਂ ਅਸੀਂ ਸੱਚ ਬੋਲਾਂਗੇ ਨਾ, ਸਾਡੇ ਮਗਰ ਗਿਣਤੀ ਜਿਹੜੀ ਉਹ ਘਟਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਸੱਚ ਨੂੰ ਫਾਂਸੀ ਹੈ। ਪਰ ਇੱਥੇ ਹੀ ਜਦੋਂ ਗੁਰੂ ਨਾਨਕ ਦੇ ਫਲਸਫੇ ਨੂੰ ਵੇਖਾਂਗੇ, ਸਤਿਗੁਰੂ ਕਹਿੰਦੇ ਨੇ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਜਿੱਤ ਸੱਚ ਦੀ ਹੋਣੀ ਹੈ। ਜੇਕਰ ਮੀਡੀਆ ਸਾਡਾ ਸਾਥ ਦੇ ਰਿਹਾ ਹੈ, ਮੀਡੀਆ ਜਿਹੜਾ ਹੈ ਉਹ ਲੋਕਾਂ ਤੱਕ ਸੱਚ ਪਹੁੰਚਾ ਰਿਹਾ ਹੈ, ਇਹ ਇੱਕ ਇਨਕਲਾਬ ਆਵੇਗਾ ਜਿਹੜਾ ਆਉਣ ਵਾਲੇ ਇਹਨਾਂ ਝੂਠੇ ਰਾਜਨੀਤਿਕਾਂ ਨੂੰ, ਜਿਹੜਾ ਗੰਦੀ ਸਿਆਸਤ ਕਰ ਰਹੇ ਨੇ, ਇਹ ਸੈਲਾਬ ਜਿਹੜਾ ਉਹਨਾਂ ਨੂੰ ਰੋੜ ਕੇ ਲੈ ਜਾਵੇਗਾ।
ਤੇ ਐਂਡ ਤੇ ਸਿਰਫ ਦੋ ਸ਼ਬਦ ਕਿ ਭਾਜੀ ਹੁਣੇ ਤੁਸੀਂ ਕਹਿ ਚੁੱਕੇ ਹੋ ਕਿ ਇਹ ਦੂਸਰਾ ਸਟੈਪ ਆ ਕੋਈ ਰੁਕਣ ਦਾ ਮਕਸਦ ਤੇ ਪੰਜਾਬੀਆਂ ਕੋਲ ਵੈਸੇ ਸਵਾਲ ਬਣਦਾ ਹੈ ਨਹੀਂਗਾ।
ਜੀ, ਸਵਾਲ ਨਹੀਂ ਪੈਦਾ ਸਵਾਲ ਨਹੀਂ ਪੈਦਾ ਹੁੰਦਾ।
ਹਾਂਜੀ, ਕੁਛ ਥੋੜ੍ਹਾ ਜਿਹਾ ਕਹੋਗੇ ਕਿ ਸੈਕਿੰਡ ਸਟੈਪ ਹੀ ਆ, ਅਗਲਾ ਆਗਾਜ਼ ਹੀ ਆ?
ਹਾਂਜੀ ਜੀ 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 ਬਿਲਕੁਲ, ਮੈਂ ਪਹਿਲਾਂ ਵੀ ਕਹਿ ਚੁੱਕਾ ਵਾਂ ਵੀ ਪਹਿਲਾਂ ਇੱਕ ਅੰਦੋਲਨ ਹੋਇਆ, ਜਿਹੜਾ ਅੰਦੋਲਨ ਅਸੀਂ ਅੰਦੋਲਨ ਵਨ ਬੜੇ ਵੱਡੇ ਪੱਧਰ ਤੇ ਹੋਇਆ, ਪਰ ਇਹਦੇ ਵਿੱਚ ਮੈਂ ਇਹ ਕਹਿਣ ਤੋਂ ਮੈਂ ਸੰਕੋਚ ਨਹੀਂ ਕਹਾਂਗਾ, ਸਾਰੇ ਹੀ ਆਪਣੇ ਆਗੂ ਹੀ ਖਲੋਤੇ ਹੋਏ ਨੇ, ਪਰ ਇਹਦੇ ਵਿੱਚ ਕਿਤੇ ਨਾ ਕਿਤੇ ਕੁਝ ਜਥੇਬੰਦੀਆਂ ਦੇ ਆਗੂਆਂ ਨੇ ਸ਼ਾਇਦ ਡਰ ਕੇ ਜਾਂ ਵਿਕ ਕੇ ਉਸ ਅੰਦੋਲਨ ਨੂੰ ਨਕਾਰਾ ਕਰਨ ਦੇ ਵਿੱਚ ਉਹਨਾਂ ਨੇ ਅਹਿਮ ਭੂਮਿਕਾ ਨਿਭਾਈ ਹੈ, ਜਿਹੜੇ ਅੱਜ ਵੀ ਸਾਡੀਆਂ ਲੱਤਾਂ ਖਿੱਚਦੇ ਆ, ਜਿਹੜੇ ਅੱਜ ਵੀ ਖਿੱਚ ਰਹੇ।
ਜੀ। ਜੀ।
ਇਹਦੇ ਵਿੱਚ ਦੋ ਰਾਇਵਾਂ ਨਹੀਂ ਗੀਆਂ। ਜਿੰਨਾ ਚਿਰ ਅਸੀਂ ਇੱਕ ਨਹੀਂ ਹੁੰਦੇ ਆ, ਓਨਾ ਚਿਰ ਕਿਤੇ ਵੀ ਕਾਮਯਾਬੀ ਨਹੀਂ।
ਜੀ।
ਤੇ ਪਰ ਇਹ ਵੀ ਜ਼ਰੂਰ ਹੈ, ਕਦੇ ਸਿੱਖ ਰਾਜ ਜਿਹੜਾ ਸਿਖਰਾਂ ਤੇ ਹੁੰਦਾ ਸੀ, ਉਹ ਸਾਡਾ ਇਤਿਹਾਸ ਬੋਲਦਾ ਹੈ, ਤੇ ਉਸ ਸਿੱਖ ਰਾਜ ਦੇ ਵਿੱਚ ਡੋਗਰੇ ਵੀ ਹੈਗੇ ਹੀ ਸੀ, ਇਹ ਵੀ ਇਤਿਹਾਸ ਬੋਲਦਾ ਹੈ।
ਜੀ। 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 ਜੀ।
ਇਹ ਕੋਈ ਨਹੀਂ ਹੈ, ਏਡੀ ਕੋਈ ਗੱਲ ਨਹੀਂ ਗੀ। ਕੌਮ ਦੇ ਉੱਤੇ, ਪੰਜਾਬ ਦੇ ਉੱਤੇ ਭੀੜਾਂ ਬਣਦੀਆਂ ਆਈਆਂ, ਮੁਹਿੰਮਾਂ ਬਣਦੀਆਂ ਆਈਆਂ ਤੇ ਇਹ ਬਣਦੀਆਂ ਆਉਣੀਆਂ ਨੇ, ਤੇ ਇਹਨਾਂ ਦੇ ਨਾਲ ਨਜਿੱਠਣ ਦਾ ਜਜ਼ਬਾ ਜਿਹੜਾ ਉਹ ਪੰਜਾਬੀਆਂ ਦੇ ਵਿੱਚ ਹੈ।
ਮਤਲਬ ਨਿੱਕੀ ਜਿਹੀ ਗੱਲ ਤਾਂ ਭੈਣ ਵੀ ਭਾਜੀ ਜਿਉਂ ਤੋਂ ਆਪੋਜੀਸ਼ਨ ਦੀ ਵੀ ਗੱਲ ਕੀਤੀ, ਆਪੋਜੀਸ਼ਨ ਆਪਣੇ ਇਲਜ਼ਾਮ ਲਾਉਂਦੀ ਕਿ ਭਾਜੀ ਪਝੱਤਰ ਸਾਲਾਂ ਦੇ ਵਿੱਚ ਓਨਾ ਕਰਜ਼ਾ ਨਹੀਂ ਚੜਿਆ ਜਿੰਨਾ ਇਹਨਾਂ ਨੇ ਤਿੰਨਾਂ ਸਾਲਾਂ 'ਚ ਚਾੜਤਾ। ਤੇ ਹੁਣ ਬਾਕੀ ਦਾ ਜੀ ਕੇਜਰੀਵਾਲ ਸਾਹਿਬ, ਇਹਨਾਂ ਦੇ ਸੁਪਰੀਮੋ ਵੀ ਪੰਜਾਬ 'ਚ ਆ ਵੜੇ ਹੋਏ ਨੇ, ਕਿੰਨੀ ਕੁ ਸਿਕਿਉਰਿਟੀ ਉਹ ਲਈ ਸਿਕਿਉਰਿਟੀ ਉਹ ਲਈ ਫਿਰਦੇ ਨੇ। ਤੇ ਉਦੋਂ ਮਾਨਯੋਗ ਸਾਡੇ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਕਿ ਸੁਖਬੀਰ ਬਾਦਲ ਜਦੋਂ ਤੁਰਦਾ ਇੱਕ ਕਿਲੋਮੀਟਰ ਦਾ ਲੱਖਾਂ ਨਾਲ ਉਹਦਾ ਖਰਚਾ ਪੈਂਦਾ, ਤੇ ਮਹਾਰਾਜ ਉਹ ਤੁਹਾਡੇ ਨਾਲ ਤਾਂ ਗਿਆਰਾਂ ਤੋਂ ਬਾਰਾਂ ਸੌ ਬੰਦਾ ਤੁਰਦਾ। ਤੇ ਜਿਨ੍ਹਾਂ ਜਿਨ੍ਹਾਂ ਨੂੰ ਇੱਕ ਗੱਲ ਦੱਸਿਓ ਭਾਈ, ਡਰਨ ਵਾਲਾ ਕੋਈ ਗੱਲ ਨਹੀਂ, ਗੱਲ ਕਰਦਾ ਠੋਕਦਾ ਕਰਕੇ ਆਇਆ ਤੇ ਠੋਕਣਾ ਕਰਦਾ ਠੋਕ ਕੇ ਕਰਦਾ ਰਹੂੰਗਾ। ਇੱਕ ਗੱਲ ਤਾਂ ਮੈਨੂੰ ਜਵਾਬ ਦੇ ਦਿਓ ਕਿ ਤੁਸੀਂ ਉਹ ਮਨਿੰਦਰ ਸੰਧੂ ਤੇ ਪਰਚਾ ਕਰਾਇਆ, ਜਥੇਬੰਦੀਆਂ ਤੁਰੀਆਂ, ਕਿਹੜੇ ਹਿਸਾਬ ਤੁਸੀਂ ਪਰਚਾ ਕਰਾਇਆ ਜੀ, ਫਿਰ ਰੱਦ ਕਿਉਂ ਨਹੀਂ ਕੀਤਾ? ਇਸ ਕਰਕੇ ਥੋੜਾ ਹੋਸ਼ 'ਚ ਆਓ, ਮੀਡੀਆ ਦੀ ਪਾਵਰ ਉਹ ਆ, ਇਹ ਅਰਸ਼ ਤੇ ਵੀ ਪਹੁੰਚਾਉਂਦਾ ਤੇ ਫਰਸ਼ ਤੇ ਵੀ ਪਹੁੰਚਾਉਂਦਾ। ਤੇ ਜਿਹੜੇ ਲੋਲੀਪੌਪ ਤੁਸੀਂ ਦਿੰਦੇ ਆ ਰਹੇ ਹੋ, ਹੁਣ ਫੇਰ ਬਜਟ ਦੇ ਵਿੱਚ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ, ਗਿਆਰਾਂ ਗਿਆਰਾਂ ਸੌ ਰੁਪਈਆ ਆਪਣੇ ਬੀਬੀਆਂ ਨੂੰ ਦੇ ਦਿੱਤਾ ਜਾਊਗਾ। ਉਹ ਤੁਹਾਡਾ ਬਜਟ ਤਾਂ ਲੰਘ ਗਿਆ, ਪੱਲੇ ਕੀ ਪਾਇਆ ਤੁਸੀਂ? ਕੱਖ ਵੀ ਨਹੀਂ। ਤੇ ਤੇ ਉਸ ਐਮ ਐਲ ਏ, ਆਪਣੇ ਮਾਣਯੋਗ ਐਮ ਐਲ ਏ ਸਾਹਿਬ ਨੂੰ ਮੈਂ ਇੱਕ ਸਲਾਹ ਦੇਣਾ ਚਾਹੁੰਦਾ ਕਿ ਵੀਰ ਮੇਰਿਆ, ਇੱਕ ਟਰਾਲੀ ਨਾ ਤਿੰਨ ਤੋਂ ਸਾਢੇ ਤਿੰਨ ਲੱਖ ਦੀ ਬਣਦੀ ਆ, ਜਿਹਨੂੰ ਤੂੰ ਕਹਿਣ ਡਿਆ ਨਾ ਕਿ ਮੈਂ ਟਰਾਲੀਆਂ ਦੀ ਪੜਤਾਲ ਕਰਾਵਾਂ। ਇਸ ਕਰਕੇ ਥੋੜਾ ਜਿਹਾ ਹਜੇ ਵੀ ਤੁਹਾਡੇ ਕੋਲੇ ਸਮਾਂ ਹੈਗਾ, ਕੁਝ ਕਮ ਬੈਕ ਕਰ ਲਓ। ਔਰ ਦੂਸਰੀ ਗੱਲ ਉਹਨਾਂ ਨੇ ਕਹੀ ਭਾਈ ਪੰਜਾਬੀਆਂ ਤੇ ਜੋ ਸਾਡਾ ਧਰਮ ਤੁਰਿਆ ਸੰਘਰਸ਼ਾਂ ਦਾ ਚੋਂ ਨਿਕਲੀ ਹੋਈ ਸਾਡੀ ਕੌਮ ਆ, ਸੰਘਰਸ਼ ਪੈਂਦੇ ਰਹੇ ਆ, ਝੱਲਦੇ ਰਹੇ ਆ, ਕੁਰਬਾਨੀਆਂ ਦਿੰਦੇ ਰਹੇ ਆ ਤੇ ਗਾਂਹ ਵੀ ਦਿੰਦੇ ਰਹਾਂਗੇ। ਇਹਨਾਂ ਸ਼ਬਦਾਂ ਦੇ ਨਾਲ ਮਾਨ ਸਾਹਿਬ ਨੂੰ ਮੈਂ ਤੇ ਇਹੋ ਕਹਿ ਸਕਦਾ, ਮਹਾਰਾਜ ਸਤਬੁੱਧੀ ਬਖਸ਼ੇ ਕਿ ਉਹਨਾਂ ਨੂੰ ਥੋੜੀ ਅਕਲ ਆਵੇ ਤੇ ਉਹ ਜਿਹੜੀ ਵਾਅਦੇ ਕੀਤੇ ਸੀਗੇ ਕਿ ਇਕੱਲੇ ਇਕੱਲੇ ਦਾਣੇ ਦੇ ਐਮ ਐਸ ਪੀ
ਉਦੋਂ ਤਾਂ ਕਹਿੰਦੇ ਚੁਟਕੀ ਨਾਲ ਐਮ ਐਸ ਪੀ ਦੇਵਾਂਗੇ।
ਚੁਟਕੀ ਤੇ ਚਲੋ ਜੀ, ਉਹਨਾਂ ਦੀ ਚੁਟਕੀ ਵਾਲੀ ਮੈਡਮ ਵੀ ਹੋ ਗਈ, ਹੁਣ ਤੋਂ ਆਪ ਹੀ ਮੁੱਕਰ ਗਈ ਹੈ ਭਰਾਵਾ। ਉਹ ਤੋਂ ਪਹਿਲਾਂ ਇਹ ਸਵਾਲ ਪੁੱਛੀਏ ਤਾਂ ਪੱਤਰਕਾਰਾਂ ਨਾਲ ਲੜ ਪੈਂਦੇ ਆ, ਠੀਕ ਹੈ ਨਾ? ਧੰਨਵਾਦੀ ਹੈ ਜੀ, ਮੈਂ ਪੱਤਰਕਾਰ ਹੀਰਾ ਸਿੰਘ।
The Daily India News.